ਅ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਅ, ਜਾਡਲਾ ਨਿਵਾਸੀਆਂ ਦਾ, ਜਿਹੜੇ ਅੱਜ ਇਸ ਜਿਹੜੀ ਸੜਕ ਦਾ ਸ਼ੁਭਾਰੰਭ ਹੋਇਆ ਵਾ, ਉਸ ਮੌਕੇ ਪਹੁੰਚੇ ਨੇ। ਇਹ ਸੜਕ ਰਾਹੋਂ ਜਾਡਲਾ ਰੋਡ ਤੋਂ ਅ, ਰਾਹੋਂ ਅ, ਜਾਡਲਾ ਚੰਡੀਗੜ੍ਹ ਰੋਡ ਤੱਕ ਜਾਵੇਗੀ ਤੇ ਸੜਕ ਦੀ ਜਿਹੜੀ ਕੁਆਲਿਟੀ ਆ, ਅਸੀਂ ਪੂਰੀ ਅ, ਦੇਖ ਰੇਖ, ਵਧੀਆ ਦੇਖ ਰੇਖ ਵਿੱਚ ਬਣਾਵਾਂਗੇ। ਤੇ ਮੈਂ ਖਾਸ ਤੌਰ ਤੇ ਪਿੰਡ ਵਾਸੀਆਂ ਨੂੰ ਵੀ ਅਵੇਅਰ ਕਰਨਾ ਚਾਹੁੰਦਾ ਕਿ ਸੜਕ ਤੁਹਾਡੇ ਪਿੰਡ ਦੀ ਹੈ, ਸਭ ਤੋਂ ਵੱਡੀ ਨਜ਼ਰ ਇਸ ਸੜਕ ਉੱਤੇ ਤੁਹਾਡੀ ਹੋਣੀ ਆ ਤੇ ਸੜਕ ਬਣਨ 'ਚ ਜੇ ਕਿਤੇ ਤੁਹਾਨੂੰ ਕੋਈ ਕਮੀ ਲੱਗਦੀ ਆ ਤੇ ਸਾਡਾ ਜੇਈ, ਐਸਡੀਓ, ਤੁਹਾਡੇ ਸਰਪੰਚ ਵਿਨੀਤ ਜਾਡਲਾ ਜੀ, ਮੈਂ ਖੁਦ ਤੇ ਬੱਲੂ ਪ੍ਰਧਾਨ ਜੀ ਨੂੰ ਜਦ ਤੁਸੀਂ ਮਰਜ਼ੀ ਕਾਲ ਕਰਦੇ ਹੋ, ਜੇ ਕਿਤੇ ਵੀ ਕਮੀ ਪੇਸ਼ੀ ਲੱਗਦੀ ਆ ਤਾਂ ਤੁਸੀਂ ਅਵੇਅਰ ਕਰਿਓ, ਅ, ਕੋਈ ਵੀ ਕਮੀ ਪੇਸ਼ੀ ਅਸੀਂ ਰਹਿਣ ਨਹੀਂ ਦੇਵਾਂਗੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਅ, ਸਾਡੇ ਸਾਥੀ ਜਿਹੜੇ ਮੀਰਪੁਰ ਜੱਟਾਂ ਤੋਂ ਪਹੁੰਚੇ ਨੇ, ਮਾਸਟਰ ਜੀ ਤੇ ਰਜੇਸ਼ਪਾਲ ਜੀ, ਰਜੇਸ਼ਪਾਲ ਖੰਨਾ ਜੀ, ਤੇ ਬਹੁਤ ਬਹੁਤ ਧੰਨਵਾਦ ਵਿਨੀਤ ਰਾਣਾ ਜੀ ਦਾ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਉਲੀਕਿਆ ਵਾ, ਤੇ ਬਹੁਤ ਬਹੁਤ ਧੰਨਵਾਦ।
ਅੱਜ ਜਿਹੜੀ ਜਾਡਲਾ ਰਾਹੋਂ ਰੋਡ ਟੂ ਜਾਡਲਾ ਚੰਡੀਗੜ੍ਹ ਰੋਡ ਵਾਲੀ ਸੜਕ ਦਾ ਸ਼ੁਰੂਆਤ ਦਾ ਰੀਬਨ ਕੱਟ ਕੇ ਸ਼ੁਰੂਆਤ ਕੀਤੀ ਆ। ਇਹ ਪੌਣੇ ਦੋ ਕਿਲੋਮੀਟਰ ਦੀ ਸੜਕ ਆ। ਘੱਟ ਤੋਂ ਘੱਟ ਕਰੋੜ ਸਵਾ ਕਰੋੜ ਰੁਪਏ ਤੇ ਖਰਚਾ ਆਣਾ। ਇਹ ਕਾਫੀ ਤੀਹ ਪੈਂਤੀ ਪਿੰਡਾਂ ਨੂੰ ਜੋੜਦੀ ਔਰ ਕਾਫੀ ਮੰਗ ਸੀ। ਅੱਜ ਸ਼ੁਰੂਆਤ ਕੀਤੀ ਆ। ਮੈਂ ਪਿੰਡ ਦੇ ਸਰਪੰਚ ਵਿਨੀਤ ਜਾਡਲਾ ਜੀ ਦਾ, ਉਹਨਾਂ ਦੇ ਨਾਲ ਆਏ ਸਾਰੇ ਹੀ ਮੋਹਤਬਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਇੱਥੇ ਪਹੁੰਚ ਕੇ ਸੜਕ ਦੀ ਸ਼ੁਰੂਆਤ ਕਰਾਈ ਹੈ। ਧੰਨਵਾਦ।